ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਬਹੁਤ ਸਾਰੇ ਵਸਨੀਕ ਪ੍ਰਵਾਸੀਆਂ ਦੇ ਲਈ ਦਰਵਾਜ਼ੇ ਖੁੱਲ੍ਹੇ ਰੱਖਣਾ ਚਾਹੁੰਦੇ ਨੇ, ਪਰ ਸੀਮਾਵਾਂ ਦੇ ਨਾਲ। ਇਸ ਤਰ੍ਹਾਂ ਦੀ ਇੱਕ ਵੱਡੀ ਬ੍ਰੇਕਿੰਗ ਨਿਊਜ਼ ਆ ਰਹੀ ਹੈ। ਕੈਨੇਡਾ ਦੇ ਚਾਰ ਵੱਡੇ ਸ਼ਹਿਰਾਂ ਵਿੱਚ ਵਸਨੀਕ ਬਹੁਤ ਵੱਡੀ ਗਿਣਤੀ ਵਿੱਚ, ਉਹਨਾਂ ਦਾ ਕਹਿਣਾ ਹੈ ਕਿ ਇੱਕ ਨਵੇਂ ਪੋਲ ਦੇ ਅਨੁਸਾਰ ਕਿ ਦੇਸ਼ ਵਿੱਚ ਦਾਖਲ ਹੋਣ ਲਈ ਦਰਵਾਜ਼ਿਆਂ ਨੂੰ ਖੁੱਲ੍ਹੇ ਰੱਖਣਾ ਚਾਹੀਦਾ ਹੈ। ਹਾਲਾਂਕਿ ਮਾਰੂ ਪਬਲਿਕ ਓਪੀਨੀਅਨਸ ਦੁਆਰਾ ਵਿਸ਼ੇਸ਼ ਤੌਰ ਤੇ ਸਿਟੀ ਨਿਊਜ਼ ਲਈ ਕਰਵਾਏ ਗਏ ਸਰਵੇਖਣ ਵਿੱਚ ਇਹ ਗੱਲ ਕਹੀ ਗਈ ਹੈ ਕਿ ਲਗਭਗ ਅੱਧੇ ਅਗਲੇ 2 ਸਾਲਾਂ ਵਿੱਚ ਸਵਾਗਤ ਕੀਤੇ ਪ੍ਰਵਾਸੀਆਂ ਨੂੰ ਪੱਧਰ ਨੂੰ ਘਟਾਉਣ ਦੀ ਚੋਣ ਕਰਨਗੇ। ਇਸ ਤੋਂ ਇਲਾਵਾ ਟੋਰਾਂਟੋ, ਕੈਲਗਰੀ, ਐਡਮਿੰਟਨ, ਵੈਨਕੂਵਰ ਵਿੱਚ ਪੋਲ ਕੀਤੇ ਗਏ ਲੋਕਾਂ ਵਿੱਚੋਂ 22% ਚਾਹੁੰਦੇ ਨੇ ਕਿ ਸਰਕਾਰ ਆਉਣ ਵਾਲੇ ਭਵਿੱਖ ਲਈ ਕਿਸੇ ਵੀ ਨਵੇਂ ਬਿਨੈਕਾਰ ਨੂੰ ਕੈਨੇਡਾ ਵਿੱਚ ਦਾਖਲ ਹੋਣ ਦੀ ਇਜਾਜ਼ਤ ਦੇਣ ਦੇ ਦਰਵਾਜ਼ੇ ਪੂਰੀ ਤਰ੍ਹਾਂ ਬੰਦ ਕਰ ਦੇਵੇ। ਸਰਵੇਖਣ ਕੀਤੇ ਗਏ ਨੇ ਕਿ ਨਿਵਾਸੀ ਉਹਨਾਂ ਲੋਕਾਂ ਦੇ ਵੱਡੇ ਜਿੱਥੇ ਵੰਡ ਦੇ ਵਿੱਚ ਨੇ ਕਿ ਇਹ ਗੱਲ ਨਾਲ ਸਹਿਮਤ ਨੇ ਕਿ ਪ੍ਰਵਾਸੀਆਂ ਦਾ ਉਹਨਾਂ ਦੇ ਸ਼ਹਿਰ ਵਿੱਚ ਸਕਾਰਾਤਮਕ ਪ੍ਰਭਾਵ ਪੈ ਰਿਹਾ, ਬਨਾਮ ਉਹਨਾਂ ਲੋਕਾਂ ਦੇ ਮੁਕਾਬਲੇ ਜੋ ਵੈਨਕੂਵਰ ਵਿੱਚ ਸਭ ਤੋਂ ਵੱਧ 54% ਦੀ ਸਹਿਮਤੀ ਦੇ ਨਾਲ ਸਹਿਮਤ ਨੇ। ਟੋਰਾਂਟੋ ਤੇ ਕੈਲਗਰੀ ਵਿੱਚ ਸਰਵੇਖਣ ਕਰਨ ਵਾਲਿਆਂ ਵਿੱਚੋਂ 49% ਦੀ ਸਹਿਮਤੀ ਪ੍ਰਗਟਾਈ ਅਤੇ ਐਡਮਿੰਟਨ ਦੇ ਵਿੱਚ 48% ਲੋਕਾਂ ਨੇ ਇਸ ਗੱਲ ਦੇ ਉੱਪਰ ਸਹਿਮਤੀ ਦਿੱਤੀ ਹੈ। ਵਰਤਮਾਨ ਵਿੱਚ 5 ਇਮੀਗ੍ਰੇਸ਼ਨ ਐਪਲੀਕੇਸ਼ਨ ਸਟਰੀਮਸ ਨੇ ਜਿਨ੍ਹਾਂ ਨੂੰ ਰਿਹਾਇਸ਼ ਲਈ ਵਿਚਾਰਿਆ ਜਾਂਦਾ: ਆਰਥਿਕ ਪ੍ਰਵਾਸੀ, ਸਪਾਂਸਰਡ ਪਰਿਵਾਰਕ ਸ਼੍ਰੇਣੀ, ਅੰਤਰਰਾਸ਼ਟਰੀ ਵਿਦਿਆਰਥੀ, ਅਸਥਾਈ ਵਿਦੇਸ਼ੀ ਕਰਮਚਾਰੀ ਤੇ ਸ਼ਰਨਾਰਥੀ ਸੁਰੱਖਿਅਤ ਵਿਅਕਤੀ। ਔਸਤਨ ਚਾਰ ਸ਼ਹਿਰਾਂ ਦੇ ਨੇ ਪਾਇਆ ਕਿ ਲਗਭਗ ਅੱਧੇ ਵਸਨੀਕ 45% ਮੰਨਦੇ ਨੇ ਕਿ ਕੈਨੇਡਾ ਨੂੰ ਅਗਲੇ 2 ਸਾਲਾਂ ਲਈ ਘੱਟੋ-ਘੱਟ ਪੱਧਰ ਤੇ ਪੰਜ ਧਾਰਾਵਾਂ ਵਿੱਚੋਂ ਹਰੇਕ ਤੇ ਬਿਨੈਕਾਰ ਪ੍ਰਾਪਤ ਜਾਰੀ ਰੱਖਣਾ ਚਾਹੀਦਾ। ਜਦੋਂ ਉਹਨਾਂ ਨੂੰ ਰੈਕ ਦੇਣ ਲਈ ਕਿਹਾ ਜਾਂਦਾ ਹੈ ਕਿਹੜੀਆਂ ਧਾਰਾਵਾਂ ਨੂੰ ਤਰਜੀਹ ਦਿੱਤੀ ਜਾਣੀ ਚਾਹੀਦੀ ਹੈ, ਤਾਂ ਉਹਨਾਂ ਨੂੰ ਨਿਵਾਸੀਆਂ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ 49% ਰੈਂਕਿੰਗ ਨਾਲ ਪਹਿਲੇ ਸਥਾਨ ਤੇ ਰੱਖਿਆ ਗਿਆ। ਇਸ ਤੋਂ ਬਾਅਦ 47% ਸ਼ਰਨਾਰਥੀ, ਅਸਥਾਈ ਵਿਦੇਸ਼ੀ ਕਾਮੇ ਅਤੇ ਸਪਾਂਸਰਡ ਪਰਿਵਾਰ 45%। ਇਸ ਤੋਂ ਬਾਅਦ ਹਰੇਕ ਪ੍ਰਵਾਸੀ। ਉਹ ਜਿਹੜੇ ਬਿਨੈਕਾਰਾਂ ਦੀ ਇੱਕੋ ਜਿਹੀ ਗਿਣਤੀ ਚਾਹੁੰਦੇ ਨੇ, ਜਿਨ੍ਹਾਂ ਵਿੱਚ 23% ਪੋਲ ਕੀਤੇ ਗਏ, ਉਹਨਾਂ ਦਾ ਮੰਨਣਾ ਕਿ ਸਪਾਂਸਰ ਕੀਤੇ ਗਏ ਪਰਿਵਾਰਾਂ ਨੂੰ ਖਾਸ ਤੌਰ ਤੇ ਤਰਜੀਹ ਦੇਣੀ ਚਾਹੀਦੀ ਹੈ। ਉਸ ਤੋਂ ਬਾਅਦ ਆਰਥਿਕ ਪ੍ਰਵਾਸੀ, ਅੰਤਰਰਾਸ਼ਟਰੀ ਵਿਦਿਆਰਥੀ, ਸ਼ਰਨਾਰਥੀ ਸੁਰੱਖਿਆ ਵਿਅਕਤੀ। ਜਿਹੜੇ ਲੋਕ ਮੰਨਦੇ ਨੇ ਕਿ ਵੱਖ-ਵੱਖ ਧਾਰਾਵਾਂ ਤੋਂ ਯੋਗਤਾ ਪੂਰੀ ਕਰਨ ਲਈ ਅਰਜ਼ੀਆਂ ਵਿੱਚ ਵਾਧੇ ਹੋਣੇ ਚਾਹੀਦੇ ਨੇ, ਉਹਨਾਂ ਵਿੱਚੋਂ 10% ਇੱਕ ਨੇ ਉਹਨਾਂ ਨੂੰ ਆਰਥਿਕ ਪ੍ਰਵਾਸੀਆਂ ਨੂੰ ਦਾਖਲੇ ਲਈ ਉਹਨਾਂ ਦੀ ਤਰਜੀਹ ਧਾਰਾ ਵਜੋਂ ਚੁਣਿਆ ਜਾਣਾ ਚਾਹੀਦਾ, ਜਿਸ ਵਿੱਚ ਖਾਸ ਕਰਕੇ ਬਾਅਦ ਵਿੱਚ ਬਾਕੀ ਸਾਰੇ ਸਮਾਨ ਪੱਧਰ ਦਾ ਸਮਰਥਨ ਪ੍ਰਾਪਤ ਹੋਇਆ।
ਅੰਤ ਵਿੱਚ ਜਿਹੜੇ ਲੋਕ ਮੰਨਦੇ ਨੇ ਕਿ ਵੱਖ-ਵੱਖ ਵਰਗੀਕਰਨ ਨੂੰ ਆਉਣ ਵਾਲੇ ਭਵਿੱਖ ਲਈ ਦੇਸ਼ ਵਿੱਚ ਨਹੀਂ ਆਉਣ ਦਿੱਤਾ ਜਾਣਾ ਚਾਹੀਦਾ, ਜੋ ਕਿ 22% ਪੋਲ ਕੀਤੇ ਗਏ ਸਨ, ਉਹਨਾਂ ਦਾ ਮੰਨਣਾ ਹੈ ਕਿ ਬਾਹਰ ਕੀਤੇ ਗਏ ਸ਼ਰਨਾਰਥੀ ਸੁਰੱਖਿਅਤ ਵਿਅਕਤੀ ਹੋਣੇ ਚਾਹੀਦੇ ਨੇ, 28% ਅਸਥਾਈ ਵਿਦੇਸ਼ੀ ਕਾਮੇ ਹੋਣੇ ਚਾਹੀਦੇ ਨੇ, ਅੰਤਰਰਾਸ਼ਟਰੀ ਵਿਦਿਆਰਥੀ ਸਪਾਂਸਰ ਕੀਤੇ ਗਏ ਪਰਿਵਾਰ ਤੇ ਆਰਥਿਕ ਪ੍ਰਵਾਸੀ। ਲਿਬਰਲ ਸਰਕਾਰ ਨੇ ਹਾਲ ਹੀ ਵਿੱਚ ਘੋਸ਼ਣਾ ਕੀਤੀ ਹੈ ਕਿ ਉਹ ਘੱਟ ਤਨਖਾਹ ਵਾਲੇ ਜਿਹੜੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਪਰਵਾਹ ਨੂੰ ਰੋਕਣ ਲਈ ਸਖਤ ਨਿਯਮ ਵਾਪਸ ਲੈ ਕੇ ਆ ਰਹੀ ਹੈ। ਤੇ Immigration, Refugee and Citizenship Canada ਨੇ ਜਨਤਕ ਅੰਕੜਿਆਂ ਦੇ ਅਨੁਸਾਰ 2023 ਵਿੱਚ 1,83,220 ਅਸਥਾਈ ਵਿਦੇਸ਼ੀ ਕਾਮਿਆਂ ਦੇ ਪਰਮਿਟ ਪ੍ਰਭਾਵੀ ਕੀਤੇ, ਜੋ ਕਿ 2019 ਵਿੱਚ 98,025 ਤੋਂ ਵੱਧ ਸੀ, ਇੱਕ 88% ਦਾ ਵਾਧਾ। ਇਹ ਪੋਲ ਅਗਸਤ 29 ਤੋਂ 6 ਸਤੰਬਰ 2024 ਵਿਚਕਾਰ 1801 ਕੈਨੇਡੀਅਨ ਬਾਲਗਾਂ ਦੀ ਬਿਹਤਰੀਨ ਚੋਣ ਵਿੱਚੋਂ ਆਯੋਜਿਤ ਕੀਤਾ ਗਿਆ, ਜੋ ਅਲੌਕਿਕ ਸਰਵੇਖਣ ਆਨਲਾਈਨ ਪੈਨਸਲਿਸਟ ਨੇ ਤੇ ਉੱਤਰਦਾਤਾਵਾਂ ਦੇ ਸਰਵੇਖਣ ਟੋਰਾਂਟੋ, ਵੈਨਕੂਵਰ, ਐਡਮਿੰਟਨ, ਕੈਲਗਰੀ ਦੇ ਖਾਸ ਸ਼ਹਿਰਾਂ ਵਿੱਚ ਕੀਤਾ ਗਿਆ ਸੀ। ਇਸ ਆਕਾਰ ਦੇ ਸੰਭਵੀ ਨਮੂਨਿਆਂ ਵਿੱਚ 20 ਤੋਂ 19 ਵਾਰ ਪਲੱਸ ਜਾਂ ਮਾਈਨਸ 4.4% ਅੰਕਾਂ ਦੀ ਗਲਤੀ ਦਾ ਅਨੁਮਾਨ ਮਾਰਜਿਨ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।